ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ P A U ਦੇ ਵਿੱਚੋਂ ਦੀ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ L R G M A exhibition ਤੋਂ, ਜਿੱਥੇ ਕਿ ਦੂਜੇ ਦਿਨ ਜਿਹੜਾ ਇਤਿਹਾਸ ਰਚ ਦਿੱਤਾ ਗਿਆ। L R G M A ਦੇ ਵੱਲੋਂ ਇੱਕ ਪਲੇਟਫਾਰਮ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਗਿਆ, ਜਿੱਥੇ ਕੰਜਸਟਡ ਏਰੀਆ ਦੇ ਵਿੱਚ ਜਾ ਕੇ ਦੱਸੀਏ ਤਾਂ ਹੋਟਲਾਂ ਦੇ ਵਿੱਚੋਂ ਦੀ ਜਿਹੜੇ ਨਿਕਲ ਕੇ ਕਾਰੋਬਾਰੀ ਜਿਹੜੇ ਇੱਕ ਵੱਡੇ ਪਲੇਟਫਾਰਮ ਦੇ ਉੱਤੇ ਉਤਰੇ। ਗੱਲਬਾਤ ਕਰਾਂਗੇ। ਫਿਲਹਾਲ ਮੌਜੂਦ ਹਾਂ H O ਇੱਕੀ ਦੇ ਸਟੋਰ ਦੇ ਉੱਤੇ। ਦੇਖ ਸਕਦੇ ਹੋ ਦੂਜੇ ਦਿਨ ਜਿਹੜਾ ਵਿਜ਼ਟਰਾਂ ਦਾ ਜਿਹੜਾ ਤਾਂਤਰਾ ਜਿਹੜਾ ਇੱਥੇ ਲੱਗਾ ਹੋਇਆ। ਹਰੇਕ ਸਟੋਰ ਦੇ ਉੱਤੇ ਵਿਜ਼ਿਟ ਕਰਕੇ ਤੁਹਾਨੂੰ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਗਾਹਕ ਨੇ ਉਹ ਵੀ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਹਰੇਕ ਸਟੋਰ ਦੇ ਉੱਤੇ ਜਿਹੜੇ ਵੱਖ-ਵੱਖ ਜਿਹੜੇ ਬ੍ਰਾਂਡਸ ਜਿਹੜੇ ਆਪਣੇ ਪ੍ਰਦਰਸ਼ਨੀ ਦੇ ਵਿੱਚ ਲਾਏ ਹੋਏ ਨੇ। H O ਦੋ ਦੇ ਇਕੱਈ ਦੇ ਜਿਹੜੇ ਸਟੋਰ ਦੇ ਉੱਤੇ ਪਹੁੰਚੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਓਨਰ ਦੇ ਨਾਲ ਵੀ ਕੀ ਕੁਝ ਜਿਹੜਾ ਐਤਕੀ। ਸਰ, ਪਹਿਲਾਂ ਤਾਂ ਕੀ ਨਾਮ ਹੈ?
Sir, my name Naveen Arora, Hariom clothing company ਤੋਂ, ਬਹਾਦਰਗੜ੍ਹ ਰੋਡ ਤੋਂ।
ਸਰ, ਕਿਸ ਤਰ੍ਹਾਂ ਦੇਖਦੇ ਹੋ L R G M ਵੱਲੋਂ ਜਿਹੜਾ ਸੈਕੰਡ ਟਾਈਮ ਫੋਰਥ ਐਡੀਸ਼ਨ ਲਾਇਆ, ਲੇਕਿਨ ਲਾਇਆ P A U ਦੇ ਵਿੱਚ ਹੈ, ਕਿਸ ਤਰ੍ਹਾਂ ਦਾ?
ਸਰ, ਬਹੁਤ ਵਧੀਆ ਰਿਸਪੌਂਸ ਆਇਆ ਇਸ ਵਾਰੀ। ਫੁੱਟਫਾਲ ਬਹੁਤ ਜ਼ਿਆਦਾ ਹੈ, ਦੋ ਦਿਨ ਤੋਂ ਬਹੁਤ ਜ਼ਿਆਦਾ ਫੁੱਟਫਾਲ ਹੈ। ਉਸ ਤੋਂ ਬਾਅਦ ਆਪਾਂ ਹਯਾਤ ਤੋਂ ਬਹੁਤ ਜ਼ਿਆਦਾ ਮੱਚ ਬੈਟਰ ਹੈ।
ਹੂੰ
ਉੱਥੇ ਕੰਜਸਟਡ ਹੁੰਦਾ ਸੀ, ਬੈੱਡ ਹੁੰਦਾ ਸੀ, ਉਹਦੇ ਵਿੱਚ ਬੈਠਣਾ ਬੜਾ ਮੁਸ਼ਕਿਲ ਸੀ ਕਸਟਮਰ ਦਾ। ਅੱਠ ਦਸ ਕਸਟਮਰ ਕਰ ਸਕਦੇ ਆ, ਬਟ ਉੱਥੇ ਤੁਸੀਂ ਦੋ ਕਸਟਮਰ ਕਰ ਰਹੇ ਹੋ ਤੇ ਤੀਸਰਾ ਕਸਟਮਰ ਨਹੀਂ ਖੜਾ ਹੁੰਦਾ ਸੀ।
ਜੀ
ਤੀਸ
ਮਤਲਬ ਇੱਥੇ ਦਾ ਐਕਸਪੀਰੀਅੰਸ ਇੰਨਾ ਕੁ ਅੱਛਾ ਹੈ ਕਿ ਤੁਸੀਂ ਆਪਾਂ ਦੱਸ ਨਹੀਂ ਸਕਦੇ ਕਿ ਬਹੁਤ ਅੱਛਾ ਫੁੱਟਫਾਲ ਹੈ, ਓਪਨ ਹੈ ਸਾਰਾ ਸਭ ਕੰਮ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਕਸਟਮਰ ਵੀ ਅੰਦਰ ਅਟੈਂਡ ਕਰ ਪਾ ਰਹੇ ਹਾਂ। ਬਹੁਤ ਅੱਛਾ ਰਿਸਪੌਂਸ ਹੈ ਇਸ ਐਗਜ਼ੀਬਿਸ਼ਨ ਦਾ ਤਾਂ ਆਪਾਂ ਨੂੰ ਤਾਂ।
ਜੇ ਗੱਲਬਾਤ ਕਰੀਏ ਤਾਂ H O ਦੋ ਸੌ ਇਕੱਈ ਦੇ ਵਿੱਚ ਕੀ ਕੁਝ ਆਪਾਂ ਬਣਾਉਂਦੇ ਆ ਤੇ ਕਿਹੜੇ ਕੈਟਰ ਕਰਦੇ ਕਿਸ ਤਰ੍ਹਾਂ?
ਸਰ, ਇਸ ਟਾਈਮ ਆਪਾਂ ਕਾਫੀ ਰੇਂਜ ਬਣਾ ਰਹੇ ਹਾਂ। ਆਪਾਂ ਟੀ-ਸ਼ਰਟਸ ਤੋਂ ਲੈ ਕੇ ਸੈਮੀ ਵਿੰਟਰ ਹੁੱਡ ਦੇ ਆਰਟੀਕਲ ਹੈ ਆਪਣੇ ਕੋਲੋਂ, ਜੈਕਟਸ ਵਗੈਰਾ ਹੈ ਆਪਣੇ ਕੋਲੋਂ, ਵੂਲਨ ਦੇ ਵਿੱਚ ਕਾਰਡੀਗਨਸ ਵਗੈਰਾ, ਸਵੈਟਰ ਵਗੈਰਾ, ਕਾਫੀ ਆਈਟਮਸ ਹੈਗੀਆਂ।
ਸੈਮੀ ਵਿੰਟਰ ਤੋਂ ਲੈ ਕੇ
ਸਰ, ਇਹ ਸ਼ੈਕਟ ਬੜਾ ਨਾਮ ਸੁਣ ਰਹੇ, ਹੁੰਦਾ ਕੀ ਹੈ? ਅੱਜ ਕੱਲ੍ਹ ਸਾਰੇ ਜਿੱਥੇ ਵੀ ਜਾ ਰਹੇ ਸਟੋਰ ਦੇ ਉੱਤੇ ਸ਼ੈਕਟ ਹੈ ਜੀ, ਸ਼ੈਕਟ ਹੈ ਜੀ, ਸ਼ੈਕਟ। ਮਤਲਬ ਇਹ ਜੈਕਟ ਹੀ ਹੈ ਇੱਕ ਤਰ੍ਹਾਂ ਦੀ ਕਿ ਨਾਮ ਹੀ ਚੇਂਜ ਹੋ ਗਿਆ ਉਹਦਾ?
ਸਰ, ਇਹ ਜੈਕਟ ਇੱਕ ਤਰ੍ਹਾਂ ਦਾ ਨਵਾਂ ਆਰਟੀਕਲ ਆਇਆ। It's like open shirt, open, ਜਿੱਦਾਂ ਤੁਸੀਂ ਓਪਨ ਕਰਕੇ ਨੀਚੇ ਕੁਝ ਵੀ ਲਾਈਕ ਟੀ-ਸ਼ਰਟ ਵੇਅਰ ਕਰ ਸਕਦੇ ਆ।
okay
ਜਦ ਅੱਜ ਕੱਲ੍ਹ ਇੰਨੀ ਜ਼ਿਆਦਾ ਵਿੰਟਰ ਨਹੀਂ ਪੈਂਦੀ ਤੇ ਤੁਸੀਂ ਓਪਨ ਕਰਕੇ ਸਟਾਈਲਿੰਗ ਹੈ ਸਰ। ਇਹ ਸਭ ਸਰ ਮਤਲਬ ਕਿ ਅੱਛਾ ਆਰਟੀਕਲ, ਇਹਦੀ ਡਿਮਾਂਡ ਬਹੁਤ ਹੈ ਇਸ ਟਾਈਮ।
ਜੀ
ਯੰਗਸਟਰ ਬਹੁਤ ਇਹਨੂੰ ਲਾਈਕ ਕਰਦੇ ਪਏ ਆ। ਓਪਨ ਹੁੰਦਾ ਨਾ, ਨੀਚੇ ਅਗਲਾ ਟੀ-ਸ਼ਰਟ ਪਾਉਂਦੇ ਆ ਤੇ ਨਾਲ ਹੀ ਉਹ ਕਰਦੇ ਆ।
ਜੇ
ਮਤਲਬ ਅੱਛੀ ਚੀਜ਼ ਹੈ ਬਹੁਤ ਉਹ।
ਜੇ ਗੱਲਬਾਤ ਕਰੀਏ ਤਾਂ ਕਿੱਥੋਂ ਕਿੱਥੋਂ ਵਿਜ਼ਟਰ ਰਿਹਾ ਹੈ?
ਤੇ
ਸਰ, ਇਸ ਵਾਰੀ ਕਸਟਮਰ ਜ਼ਿਆਦਾ ਮਹਾਰਾਸ਼ਟਰ, ਗੁਜਰਾਤ, ਐਮਪੀ ਤੇ ਦਿੱਲੀ ਅੱਜ ਬਹੁਤ ਆਇਆ ਹੋਇਆ ਹੈ। ਦਿੱਲੀ ਦੀ ਬਹੁਤ ਜ਼ਿਆਦਾ ਫੁੱਟਫਾਲ ਹੈ ਅੱਜ।
ਹੂੰ
ਕਸਟਮਰ ਕਾਫੀ ਜਗ੍ਹਾ ਤੋਂ ਆਇਆ ਹੋਇਆ ਹੈ।
ਪੰਜਾਬ ਦਾ ਵੀ ਹੈਗਾ, ਪੰਜਾਬ ਦਾ
ਪੰਜਾਬ ਦਾ ਵੀ ਬਹੁਤ ਜ਼ਿਆਦਾ ਕਸਟਮਰ ਹੈ। ਸਰ, ਇਸ ਟਾਈਮ ਕਾਫੀ ਅੱਛਾ ਫੁੱਟਫਾਲ ਹੈ। ਬੈਸਟ ਆਫ ਮੈਂ ਕਹਿੰਦਾ L L R G M ਦੀ ਬੈਸਟ ਇਹ ਐਗਜ਼ੀਬਿਸ਼ਨ ਹੈ।
ਐਗਜ਼ੀਬਿਸ਼ਨ।
ਜਿੰਨੀ ਇਹਨਾਂ ਨੇ ਐਡੀਸ਼ਨ ਕੀਤੀ ਹੈ ਨਾ, ਇਸ ਟਾਈਮ ਬੈਸਟ ਹੈ, ਕਿਉਂਕਿ ਇਹਨਾਂ ਦੇ ਜਿਹੜਾ ਉਹਨਾਂ ਅਰੇਂਜਮੈਂਟ ਹੈ ਨਾ, ਉਹ ਬਹੁਤ ਐਕਸੀਲੈਂਟ ਹੈ। ਇਹਨਾਂ ਦੀ ਤਿਆਰੀ ਬਹੁਤ ਵਧੀਆ ਹੁੰਦੀ ਹੈ। ਪਹਿਲੇ ਤਾਂ ਇਹਨਾਂ ਦੀ ਐਡਵਰਟਾਈਜ਼ਮੈਂਟ ਸਭ ਬਹੁਤ ਅੱਛੀ ਹੈ।
ਜੀ। ਕੱਲ ਥੋੜਾ ਡਰ ਵੀ ਗਏ ਸੀ, ਜਿਵੇਂ ਬਾਰਿਸ਼ ਆ ਗਈ ਸੀ ਕਿ ਕੀ ਹੋਏਗਾ, ਕੀ ਹੋਏਗਾ, ਲੇਕਿਨ ਉਹ ਵੀ ਕਵਰ ਅਪ ਬਹੁਤ ਵਧੀਆ ਹੋਇਆ।
ਨਹੀਂ ਸਰ, ਜੇ ਕਸਟਮਰ ਇੱਥੇ ਤੱਕ ਆ ਗਿਆ ਨਾ, ਜੇ ਲੁਧਿਆਣੇ ਤੱਕ ਆ ਗਿਆ ਤੇ ਪੀਏਯੂ ਚ ਆਉਣ ਕੋਈ ਇੰਨਾ ਔਖਾ ਨਹੀਂ ਹੈ, ਸਮਝਦੇ ਨਾ?
ਜੀ
ਜੇ ਲੁਧਿਆਣੇ ਤੱਕ ਆ ਗਿਆ ਤੇ ਫਿਰ ਪੀਏਯੂ ਤੱਕ ਕੀ ਔਖਾ ਹੁੰਦਾ?
ਜੀ।
ਫਿਰ ਵੀ ਬਹੁਤ ਜ਼ਿਆਦਾ ਇਹਨਾਂ ਦਾ ਅਰੇਂਜਮੈਂਟ ਵਧੀਆ ਹੈ। ਏਸੀ ਦੇਖੋ ਕਿੰਨੇ ਕੂਲਿੰਗ ਕਰ ਰਹੇ, ਸਭ ਕੁਝ ਬਹੁਤ ਬੈਸਟ ਹੈ। ਬਾਰਿਸ਼ ਦੇ ਹੁੰਦੇ ਹੋਏ ਵੀ ਕੱਲ ਇੰਨਾ ਵਧੀਆ ਅਰੇਂਜਮੈਂਟ ਸੀ, ਕੋਈ ਕਿਸੇ ਦੇ ਵੀ ਇੱਕ ਤੁਪਕਾ ਵੀ ਪਾਣੀ ਨਹੀਂ ਆਇਆ। ਬੈਸਟ ਹੈ। L R G M A the team ਬਹੁਤ ਅੱਛਾ ਐਫਰਟ ਕਰਦੀ ਹੈ, ਉਹਦਾ thanks ਹੈ ਲੋਟ। ਇਹ ਮੇਰੇ ਕਸਟਮਰ ਹੈ, ਬਹੁਤ ਅੱਛੇ ਇਹਨਾਂ ਨੇ ਕਰ।
ਸੋ H O two ਦੀ ਜੇਕਰ ਗੱਲ ਕਰੀਏ, ਕਿਹੜੇ ਸੈਗਮੈਂਟ ਨੂੰ ਜਿਹੜਾ ਕੈਟਰ ਕਰਦਾ?
ਸਰ, ਆਪਾਂ ਸੈਗਮੈਂਟ ਕਰਦੇ ਹਾਂ, ਇਹ ਤਿੰਨ ਸੌ ਤੋਂ ਲੈ ਕੇ ਆਪਣਾ ਅੱਠ ਸੌ ਤੱਕ ਸੈਗਮੈਂਟ ਹੁੰਦਾ, ਜਿਹਦੇ 'ਚ ਕਾਫੀ ਵੈਰਾਈਟੀ ਆ ਜਾਂਦੀ ਹੈ।
ਜੀ।
ਕਸਟਮਰ ਨੂੰ ਆਪਣਾ ਹੁੰਦਾ ਕਿ ਉਹਨੂੰ ਵੈਰਾਈਟੀ, ਉਹਨੂੰ ਕੁਆਲਿਟੀ ਵੀ ਦਈਏ, ਪਲੱਸ ਉਹਨੂੰ ਰੇਂਜ ਵਾਈਜ਼ ਵੀ ਲੈ ਕੇ ਆਈਏ। ਇਹਦੇ ਸਾਡਾ ਮੇਨ ਮੋਟਿਵ ਇਹਦੇ 'ਚ ਰਹਿੰਦਾ।
ਪਹਿਲੇ ਜੈਂਟਸ ਵੇਅਰ ਹੀ ਕਰਦੇ ਆਪਾਂ
ਨਹੀਂ, ਆਪਾਂ ਓਨਲੀ ਜੈਂਟਸ ਕਰਦੇ ਹਾਂ। ਜੈਂਟਸ ਵਿੱਚ ਕਾਫੀ ਵੈਰਾਈਟੀ ਹੁੰਦੀ ਹੈ ਆਪਣੇ ਕੋਲੋਂ।
ਤੇ ਏਜ ਗਰੁੱਪ ਜੇ ਗੱਲ ਕਰੀਏ, ਏਜ ਗਰੁੱਪ ਕਿੰਨਾ ਕੁ ਰਹਿੰਦਾ?
ਏਜ ਗਰੁੱਪ ਰਹਿੰਦਾ ਆਪਣਾ ਸਰ ਸੋਲਾਂ ਤੋਂ ਲੈ ਕੇ ਪੱਚੀ ਤੱਕ ਏਜ ਗਰੁੱਪ ਮੋਸਟਲੀ ਰਹਿੰਦਾ ਉਹਦੇ ਹੀ।
ਤੇ ਅੱਜ ਸੈਕਿੰਡ ਡੇ ਹੈ, ਕਿਸ ਤਰ੍ਹਾਂ ਦਾ ਰਿਸਪੌਂਸ?
ਅੱਜ ਸਰ ਅੱਛਾ ਹੀ ਹੈ, ਅੱਜ ਵੀ ਬਹੁਤ ਅੱਛਾ ਫੁੱਟਫਾਲ ਹੈ।
ਕੱਲ੍ਹ ਨਾਲੋਂ ਵੀ ਅੱਛਾ ਹੀ ਹੈ, ਕੱਲ੍ਹ ਨਾਲੋਂ ਵੀ ਅੱਛਾ ਹੀ ਹੈ।
ਕੱਲ ਨਾਲੋਂ ਵੀ ਅੱਛਾ ਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਕਸਟਮਰ, ਚਾਰ ਪੰਜ ਕਸਟਮਰ ਇੱਥੇ ਹੀ ਬੈਠੇ ਹੋਏ ਆ ਇਸ ਟਾਈਮ। ਹਜੇ ਥੋੜਾ ਜਿਹਾ ਈਵਨ ਕਿ ਲੰਚ ਟਾਈਮ ਚੱਲ ਰਿਹਾ ਤੇ ਕਸਟਮਰ ਕਾਫੀ ਉੱਧਰ ਵੀ ਗਏ ਹੋਏ ਆ।
ਜੀ। ਜੇ ਗੱਲ ਕਰੀਏ ਸਰ, ਅੱਜ ਕੱਲ ਜਿਹੜੀ ਐਗਜ਼ੀਬਿਸ਼ਨ ਖਤਮ ਹੋ ਜੂਗੀ, ਉਸ ਤੋਂ ਬਾਅਦ ਜੇ H O two one ਤੇ ਆਉਣਾ ਹੋਵੇ ਤਾਂ ਕਿਸ ਤੋਂ ਕਦੋਂ ਮਿਲ ਸਕਦਾ?
ਉੱਥੇ ਲਈ ਤੁਹਾਨੂੰ ਬਾਦਰ ਕੇ ਰੋਡ ਆਉਣਾ ਪਊਗਾ ਜੀ। ਬਾਦਰ ਕੇ ਰੋਡ ਆਪਣੇ ਯੂਨਿਟ ਲੱਗੇ ਹੋਏ ਜੀ। ਹਾਂ, ਠੀਕ ਹੈ sir, thank you sir, thank.
ਠੀਕ, thank you sir. So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ H O two one ਦੇ ਸਟੋਰ ਦੇ ਉੱਤੇ ਤੇ ਗੱਲਬਾਤ ਕਰਾਂਗੇ ਕਸਟਮਰ ਦੇ ਨਾਲ ਵੀ, ਕਸਟਮਰ ਕੀ ਕੁਝ ਕਹਿੰਦਾ ਇਸ ਤਰ੍ਹਾਂ ਦਾ ਐਗਜ਼ੀਬਿਸ਼ਨ। ਸਰ, पहले तो क्या नाम है जी?
मेरा नाम अमित है।
कहाँ से सर?
हम सोलापुर महाराष्ट्र से है।
जी।
काफ़ी सालों से आते हैं। इनके पास माल मिलना बहुत मुश्किल है। पहली बात तो जल्दी मिलता नहीं है, शॉर्टेज रहता है माल का।
अच्छा। जी
आज मिल गया, बड़ी बात है।
जी।
काफ़ी कॉम्पिटिटिव माल रहता है इनका, कॉम्पिटिटिव प्राइजेस रहते हैं।
तो डिस्काउंट भी ज़्यादा देते होंगे?
जितना आप ज़्यादा लेंगे उतना ज़्यादा डिस्काउंट है।
जी। तो ऐसी एग्जीबिशनों से आप जैसे भाइयों को कैसा बेनिफिट मिलता है?
ऐसे एग्जीबिशन से फ़ायदा ये पड़ता है कि जहाँ हम एक एक दिन में पांच घर घूम पाते, ये एग्जीबिशन में आके हम एक बीस पच्चीस घर आराम से घूम घूम सकते हैं।
जी जी, मतलब ऐसी एग्जीबिशनों का बेनिफिट होता
ज़्यादा वैरायटी देखने मिल जाता है, इसलिए ये एग्जीबिशन काम में आ जाती है।
है। जी, तो ऐसी एग्जीबिशनें लगनी चाहिए।
बिल्कुल लगनी चाहिए, हर शहर में लगनी चाहिए। हर सिटी का अपना मार्केट है, हर मार्केट का एग्जीबिशन लगना चाहिए। आसानी होती है एग्जीबिशन से खरीदी में।
जी, अगर बात करें तो पहले होटल में लगाते थे, अब ये यहाँ पे आए हैं, तो ये कैसा आप जो ऐसे भाइयों को भी कैसा बेनिफिट मिलता है?
सर जी, आखिर में माल खरीदी करना है, भले होटल में लगे, कहीं कहीं भी लगे, हमें माल पसंद आया है, सब सारा माल एक ही जगह पे मिल गया, बस है हमारे लिए।
जी जी ਜੀ।
अगर थोड़ा थोड़ा एक होटल में थोड़ा है, दूसरे होटल में थोड़ा है, तो वो भी दिक्कत होती है।
ਜੀ।
तो सारा एक ही जगह पे अंडर वन रूफ है, तो फिर वो काफ़ी सही बात है।
Thank you sir, thank you. So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ H O twenty-one ਦੇ ਸਟੋਰ ਦੇ ਉੱਤੇ। ਗੱਲਬਾਤ ਕਰਾਂਗੇ, ਹੋਰ ਵੀ ਜਿਹੜੇ ਵਿਜ਼ਟਰ ਇੱਥੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
पावन सभरवाल नाम है।
सर, कहाँ से आओ?
मैं दिल्ली से हूँ, गांधीनगर से।
तो कैसा कैसा देखते हो कि कैसा रिस्पॉन्स है ऐसी एग्जीबिशन का, क्या
फेयर बहुत अच्छा है, एग्जीबिशन बहुत अच्छी है, सब लोगों ने बहुत मेहनत करी है, बहुत डिफरेंट वैरायटी के कपड़े कटे हैं इस बार।
जी।
तो उम्मीद करते हैं इस बार मार्केट उठेगी और और हम रिस्पॉन्स मिलेगा सबको, यहाँ भी और होलसेल में भी।
जी। जी सर, बात करें ऐसी एग्जीबिशन से आप जैसे भाइयों को कैसा बेनिफिट मिलता है?
एग्जीबिशन से बेनिफिट ये है कि एक ही छत के नीचे सारे घर मिल जाते हैं, सारी जगह ट्रैवल नहीं करना पड़ता, एक ही जगह बंदा सारा ऑर्डर देख के, सब वैरायटी देख के एक क्लब करके ऑर्डर दे देता है।
जी, तो ऐसी एग्जीबिशन लगनी चाहिए।
बिल्कुल बिल्कुल, ऐसी एग्जीबिशन लगनी चाहिए।
Thank you sir, thank you. ਸੋ ਫਿਲਹਾਲ ਇਹ ਸੀਗਾ H O twenty-one ਦੇ ਸਟੋਰ ਦੇ ਉੱਤੋਂ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਹਲੇ ਵੀ ਜਿਹੜਾ ਵਿਜ਼ਟਰ ਜਿਹੜਾ ਰੁਕਦਾ ਨਹੀਂ ਪਿਆ, ਲਗਾਤਾਰ ਜਿਹੜਾ ਵਿਜ਼ਟਰ ਇੱਥੇ H zero H O twenty-one ਦੇ ਸਟੋਰ ਦੇ ਉੱਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।